ਚਲੋ ਜਿਹੜਾ ਮੇਰੇ ਪੁੱਤ ਦਾ ਨਾ ਬਾਹਰ ਜਾਣ ਦਾ ਸੁਪਨਾ ਵਾ, ਉਹ ਵੀ ਪੂਰਾ ਹੋ ਜਾਊਗਾ, ਉਹ ਵੀ ਖੁਸ਼ ਹੋ ਜਾਊਗਾ। ਬੜੀ ਰੀਝ ਵਾ ਮੇਰੇ ਪੁੱਤ ਨੂੰ ਬਾਹਰ ਜਾਣ ਦੀ। ਪੁੱਤ ਅਸੀਂ ਵੀ ਇਹੋ ਡੀਕਣ ਡਏ ਆ, ਧਿਆਨ ਤੇ ਮੇਰਾ ਵੀ ਨਾ ਉਹਨਾਂ ਵੱਲ ਹੀ ਆ, ਨਾ ਤੇ ਵਿਚੋਲਿਆਂ ਦਾ ਕੋਈ ਫੋਨ ਆਇਆ ਵਾ ਤੇ ਨਾ ਕੁੜੀ ਵਾਲਿਆਂ ਦਾ ਆਇਆ ਵਾ। ਮੈਂ ਤੇ ਮਹਾਰਾਜ ਅੱਗੇ ਨਾ ਇਹੋ ਹੀ ਹੱਥ ਜੋੜਦੀ ਆ ਵੀ ਸਾਡੇ ਪਰਿਵਾਰ ਵਿੱਚ ਨਾ ਏਦਾਂ ਹੀ ਪਿਆਰ ਬਣਿਆ ਰਵੇ ਤੇ ਜਿਹੜੀਆਂ ਨੌਵਾਂ ਨਾ ਮੇਰੀਆਂ, ਮੈਂ ਇਹਨਾਂ ਨੂੰ ਧੀਆਂ ਹੀ ਬਣਾ ਕੇ ਰੱਖਾਂ।
ਭਾਬੀ, ਜਦੋਂ ਮੈਂ ਇੱਕ ਵਾਰੀ ਤੁਹਾਨੂੰ ਸਮਝਾਤਾ ਵਾ ਮੈਂ ਉੱਥੇ ਰਿਸ਼ਤਾ ਨਹੀਂ ਕਰਨਾ, ਤੁਸੀਂ ਆਪਣੀ ਜਿੱਦ ਤੇ ਅੜੇ ਆ।
ਉਹਨਾਂ ਦਿਮਾਗ ਤੋਂ ਕੰਮ ਲੈ, ਬਾਹਰ ਜਾਣਾ ਚਾਹੁੰਦੀ ਆ ਕਿ ਨਹੀਂ?
ਹਾਂਜੀ, ਜਾਣਾ ਵਾ।
ਤੇ ਗੱਲਾਂ ਨਾ ਜਾਇਆ ਜਾਣਾ ਵਾ ਉੱਥੇ, ਪੈਸੇ ਲੱਗਣੇ ਆ। ਨਾਲੇ ਮੇਰੀ ਗੱਲ ਸੁਣ, ਦਿਮਾਗ ਤੋਂ ਕੰਮ ਲੈ, ਬਾਹਰ ਜਾ ਕੇ ਮੁੰਡੇ ਨੂੰ ਸੱਦਣਾ ਵਾ ਕਿ ਨਹੀਂ ਸੱਦਣਾ, ਉਹ ਤੇਰੀ ਮਰਜ਼ੀ ਆ, ਅਸੀਂ ਨਹੀਂ ਤੈਨੂੰ ਕੁਛ ਵੀ ਕਹਿੰਦੇ।
ਜਦੋਂ ਵਿਆਹ ਹੋਊਗਾ ਤੇ ਕੱਲੀਆਂ ਰੋਟੀਆਂ ਤੇ ਨਾ ਲਾ ਛੜੀ ਉਹਨੂੰ, ਥੋੜਾ ਬਹੁਤਾ ਬਾਹਰ ਅੰਦਰ ਘੁਮਾ ਫਰਾ ਲਿਆਏ ਉਹਨੂੰ, ਤੇ ਨਾਲੇ ਜਿਹੜੀ ਕੋਈ ਚੀਜ਼ ਮੰਗੇ ਨਾਲੇ ਲੈਤੀ।
ਜਦੋਂ ਤੇਰਾ ਵਿਆਹ ਹੋ ਗਿਆ, ਤੈਨੂੰ ਉਹਨਾਂ ਨੇ ਬਾਹਰ ਘੱਲ ਦੇਣਾ ਵਾ, ਫੇਰ ਤੇਰੀ ਮਰਜ਼ੀ ਆ ਕਿ ਤੂੰ ਮੁੰਡੇ ਨੂੰ ਸੱਦਣਾ ਵਾ ਕਿ ਨਹੀਂ ਸੱਦਣਾ।
ਉਹ ਨਾ ਹੋਏ ਤੁਸੀਂ ਪੈਸੇ ਲਾ ਦਿਓ ਇੰਨੇ ਤੇ ਮੁੜ ਕੇ ਬਾਹਰ ਜਾ ਕੇ ਫੋਨ ਨਾ ਕਰੇ। ਅਗਲੀਆਂ ਨਾ ਚੂੜਾ ਲਾ ਕੇ ਏਅਰਪੋਰਟ ਤੇ ਰੱਖ ਜਾਂਦੀਆਂ ਨੇ, ਤੈਨੂੰ ਪਤਾ ਵਾ ਸਾਰਾ।
ਗੱਲ ਤੇ ਦੀਦੀ ਤੁਹਾਡੀ ਠੀਕ ਵਾ, ਇਹੋ ਗੱਲ ਮੈਨੂੰ ਵੀਰ ਨੇ ਸਮਝਾਈ ਆ। ਮੈਨੂੰ ਇੱਕ ਵਾਰੀ ਬਾਹਰ ਜਾ ਲੈਣ ਦਿਓ, ਫਿਰ ਕਿਹਨੇ ਪੁੱਛਣਾ ਇਹਨਾਂ ਨੂੰ, ਮੈਂ ਨੀਗਾ ਫੋਨ ਕਰਿਆ ਕਰਨਾ।